ਪਹਿਲਾਂ ਤੁਹਾਡੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਿ ਤੁਸੀਂ ਆਪਣੀ ਆਹ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਪਰ ਮਿੱਤਰੋ, ਕਈ ਭਰਾਵਾਂ ਦੇ ਕਮੈਂਟ ਸੀ ਕਿ ਬਾਈ ਸਾਨੂੰ ਐਡਰੈਸ ਨਹੀਂ ਪ੍ਰੋਪਰ ਪਤਾ ਲੱਗਿਆ। ਮਿੱਤਰੋ, ਇਹ ਸ਼ਿਆਮਾ ਅਤਰ ਦੀ ਬ੍ਰਾਂਚ ਖੁੱਲੀ ਆ ਕੋਟਕਪੂਰੇ, ਬੱਤੀਆਂ ਵਾਲਾ ਚੌਂਕ ਸਾਹਮਣੇ car parking, Punjab and Sind Bank ਦੇ ਬਿਲਕੁਲ ਨਾਲ, ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਮਿੱਤਰੋ, ਇੱਥੇ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਤੇ ਤੁਹਾਡੇ ਮਿੱਤਰੋ ਫਾਇਦੇ ਹੀ ਫਾਇਦੇ ਹੋਣੇ ਨੇਗੇ, ਕਿਉਂਕਿ ਬਾਈਆਂ ਕੋਲੇ ਪਰਫਿਊਮ, ਊਦ, ਇੱਤਰ ਤੇ ਉਹ ਨੇਗੇ ਜਿਹੜੇ ਸੌ ਪਰਸੈਂਟ ਓਰੀਜਨਲ ਨੇ, ਜਿਹੜੇ ਸਾਡੇ ਸੈਲੀਬ੍ਰਿਟੀ ਵਰਤਦੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਬਾਈ ਆਪਾਂ ਤਿੰਨ ਸੌ ਦੀ ਸੀਸੀ ਪਾਈ ਸੀ ਤਿੰਨ ਐਮ ਐਲ ਦੀ, ਉਹ ਵੀ ਤੁਹਾਨੂੰ ਓਰੀਜਨਲ ਮਿਲੂ। ਇਹ ਨਹੀਂ ਹੈਗਾ ਵੀ ਕੋਈ ਖਾਲੀ ਸੀਸੀ ਜਾਂ ਕੋਈ ਡੁਪਲੀਕੇਟ ਤੁਹਾਨੂੰ ਪਾ ਕੇ ਦੇ ਦੇਣਗੇ। ਬਾਈਆਂ ਕੋਲੇ ਰੂਮ ਫਰੈਸ਼ਨਰ ਦੇ ਇੱਕ ਆਈਟਮ ਆਈ ਹੈਗੀ, ਜਿਹੜੀ ਗਰਮੀਆਂ ਦੇ ਵਿੱਚ ਹਰੇਕ ਦੇ ਘਰੇ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਮਿੱਤਰੋ ਗਰਮੀਆਂ ਦੇ ਆਪਣੇ ਕਮਰਿਆਂ ਦੇ ਵਿੱਚ ਇੱਕ ਹੁੰਮਸ ਮਾਰਨ ਲੱਗ ਜਾਂਦੀ ਗਰਮੀ ਦੀ, ਜਿਹਦੀ ਆਪਾਂ ਨੂੰ ਬਦਬੂ ਜੀ ਬਹੁਤ ਗੰਦੀ ਹੁੰਦੀ ਆ ਉਹ। ਤੇ ਤੁਸੀਂ ਜੇ ਆਹ ਰੂਮ ਫਰੈਸ਼ਨਰ ਆਪਣੇ ਘਰੇ ਲਾ ਲਏ, ਤੁਹਾਡੇ ਘਰ ਵਿੱਚੋਂ ਮਹਿਕਾਂ ਆਉਣਗੀਆਂ, ਜਿਹੋ ਜਿਹੀਆਂ ਖੁਸ਼ਬੂਆਂ ਮਹਿਕਾਂ ਤੁਸੀਂ ਕਹੋਗੇ, ਉਹੋ ਜਿਹੀਆਂ ਬਾਈ ਤੁਹਾਨੂੰ ਪ੍ਰੋਵਾਈਡ ਕਰ ਦੇਣਗੇ। ਸਭ ਤੋਂ ਵੱਡੀ ਗੱਲ ਆ, ਬਾਈਆਂ ਕੋਲੇ ਪਰਫਿਊਮ, ਇੱਤਰ ਦੇ ਨਾਲ ਨਾਲ ਰੂਮ ਫਰੈਸ਼ਨਰ ਤੇ ਇੱਕ ਕਾਰ ਹੈਂਗਰ ਆਏ ਨੇ ਕਾਰ ਵਾਲੇ ਵੀਰਾਂ ਲਈ। ਜਿਹੜੇ ਭਰਾ ਕਾਰਾਂ ਵਿੱਚ ਵਿੱਚ ਰਹਿੰਦੇ ਨੇਗੇ, ਜ਼ਿਆਦਾ ਸਫ਼ਰ ਕਰਦੇ ਨੇ, ਉਹਨਾਂ ਨੂੰ ਤੇਲ ਚੜ੍ਹਨ ਦੀ ਇੱਕ ਸਮੱਸਿਆ ਵੱਡੀ ਹੁੰਦੀ ਹੈਗੀ, ਜਿਹਦੇ ਕਰਕੇ ਬੰਦਾ ਸਫ਼ਰ ਕਰਨ ਤੋਂ ਕਤਰਾਉਂਦਾ ਹੈਗਾ। ਉਹਦੇ ਲਈ ਬਾਈਆਂ ਨੇ ਆਹ ਕਾਰ ਹੈਂਗਰ ਬਣਾਇਆ। ਇਹਦੇ ਵਿੱਚ ਵੀ ਖੁਸ਼ਬੂਆਂ ਤੁਸੀਂ ਆਪਣੀ ਮਨਪਸੰਦ ਦੀ ਪਾ ਸਕਦੇ ਹੋ। ਇਹਦੇ ਫਾਇਦੇ ਮਿੱਤਰੋ ਦੋ ਨੇਗੇ ਕਿ ਆਪਾਂ ਕਾਰ ਹੈਂਗਰ ਜਦੋਂ ਆਪਾਂ ਸਫ਼ਰ ਕਰਦੇ ਆਂਗੇ, ਨਾ ਤੁਹਾਨੂੰ ਤੇਲ ਚੜੂਗਾ ਤੇ ਨਾਲੇ ਤੁਹਾਨੂੰ ਇਹਦੇ ਵਿੱਚ ਇੱਕ ਘੈਂਟ ਖੁਸ਼ਬੂ ਆਊਗੀ ਜਿਹੜੀ ਲੰਮਾ ਸਮਾਂ ਚੱਲੂਗੀ। ਤੇ ਬਾਈ ਉਹ ਤੁਸੀਂ ਇੱਕ ਵਾਰੀ ਆ ਵਿਜ਼ਿਟ ਬਾਈ ਕੋਲ ਜ਼ਰੂਰ ਕਰਿਓ ਤੇ ਤੁਹਾਡੇ ਮਿੱਤਰੋ ਫਾਇਦੇ ਹੋਣਗੇ, ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ।